ਜੈ ਗੁਰਦੇਵ।
ਧੰਨ ਗੁਰਦੇਵ।
ਜੈ ਭੀਮ।
ਜੈ ਭਾਰਤ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਅੱਜ ਇਕੱਤਰ ਹੋਏ ਮੇਰੇ ਵੀਰ, ਮੇਰੇ ਸੀਨੀਅਰ ਸਾਧ ਸੰਗਤ ਜੀ ਔਰ ਕ੍ਰਾਂਤੀਕਾਰੀ ਯੋਧੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਕਨੇਡਾ ਦੀ ਧਰਤੀ ਤੇ ਖਾਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ, ਗੁਰੂ ਘਰ ਦੇ ਵਿੱਚ, ਲਾਇਬ੍ਰੇਰੀ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਜਾ ਰਿਹਾ। ਔਰ ਅੱਜ ਦਾ ਜਿਹੜਾ ਦਿਨ ਵਾ, ਉਹ ਲੱਖਾਂ ਕਰੋੜਾਂ ਦੀਆਂ ਤਕਦੀਰਾਂ, ਕਈਆਂ ਦੀਆਂ ਤਕਦੀਰਾਂ ਲਿਖ ਹੋ ਗਈਆਂ ਤੇ ਕਈਆਂ ਦੀਆਂ ਰਹਿ ਗਈਆਂ। ਅੱਜ ਦਾ ਦਿਨ ਉਹ ਜਿਹੜੇ ਆਂਸੂਆਂ ਦਾ ਦਿਨ ਵਾ, ਜਿਨ੍ਹਾਂ ਦੀਆਂ ਤਕਦੀਰਾਂ ਲਿਖ ਹੋ ਗਈਆਂ, ਉਹਨਾਂ ਦੇ ਸਦਾ ਹੀ ਕੁੱਲਾਂ ਤਰ ਗਈਆਂ ਤੇ ਅੱਜ ਉਹ ਰੋਂਦੇ ਆ ਕਿ ਸਾਨੂੰ ਜਿਹੜਾ ਵਿਛੋੜਾ ਦੇ ਗਏ ਏਦਾਂ ਦੇ ਰਹਿਬਰ। ਔਰ ਭਾਰਤ ਰਤਨ ਡਾਕਟਰ BR Ambedkar ਸਾਹਿਬ ਔਰ ਸਾਹਿਬ ਕਾਂਸ਼ੀ ਰਾਮ ਜੀ, ਇਹ ਦੋਨੋਂ ਇੱਕ ਹੀ ਰੂਹਾਂ ਹੈ। ਤੇ ਉਹ ਮਜ਼ਲੂਮ ਜਿਨ੍ਹਾਂ ਦੀਆਂ ਤਕਦੀਰਾਂ ਲਿਖ ਹੋਣੀਆਂ ਸੀ, ਉਹ ਤੋਂ ਪਹਿਲਾਂ ਸਾਹਿਬ ਜੀ ਜੋਤੀ ਜੋਤ ਸਮਾ ਗਏ। ਅੱਜ ਦਾ ਦਿਨ ਸਾਰੇ ਹੀ ਮਜ਼ਲੂਮਾਂ ਲਈ ਦੁੱਖ ਭਰਿਆ। ਔਰ ਨਾਲ ਦੀ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਕੋਲੇ ਦੀ ਖਾਨ ਦੇ ਵਿੱਚੋਂ ਹੀਰਾ ਲੱਭਣਾ, ਇਹ ਮੈਂ ਲਾਈਨ, ਇਹ ਸ਼ਬਦ ਤਾਂ ਬੋਲੇ ਕਿਉਂਕਿ ਜਿਹੜੇ ਜ਼ਬਰ ਜ਼ੁਲਮ ਕਰਨ ਵਾਲੇ, ਜਿਹੜੇ ਮਨੂਵਾਦ ਲੋਕ, ਜਿਹੜੇ ਗੁਲਾਮੀ ਨੂੰ ਪੈਦਾ ਕਰਨ ਵਾਲੇ ਲੋਕ, ਉਹਨਾਂ ਨੇ ਡਾਕਟਰ BR Ambedkar Sahib ji ਦਾ, ਉਹਨਾਂ ਦੀ ਕ੍ਰਾਂਤੀਕਾਰੀ ਵਿਚਾਰਧਾਰਾ ਨੂੰ ਦਫਨ ਕਰਨ ਦੇ ਲਈ ਗੁਲਾਮੀਆਂ ਦੇ ਖਾਨਾਂ ਦੇ ਵਿੱਚ, ਯਾਨੀ ਕਿ ਕੋਲੇ ਦੀਆਂ ਖਾਨਾਂ ਦੇ ਵਿੱਚ ਹੀਰਾ ਲੁਕਾਉਣ ਦੀ ਕੋਸ਼ਿਸ਼ ਕੀਤੀ, ਦਫਨਾਉਣ ਦੀ ਕੋਸ਼ਿਸ਼ ਕੀਤੀ।
ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਉਹ ਹੀਰਾ ਉਜਾਗਰ ਕਰਕੇ ਸਾਰੀ ਦੁਨੀਆ ਦੇ ਵਿੱਚ ਲੈ ਆਂਦਾ। ਨਹੀਂ ਤਾਂ ਸਾਨੂੰ ਨਹੀਂ ਪਤਾ ਲੱਗਣਾ ਸੀ ਕਿ ਸਾਹਿਬ ਜੀ ਨੇ ਕੀ ਕੁਛ ਕੀਤਾ ਸਾਡੀਆਂ ਤਕਦੀਰਾਂ ਲਿਖਣ ਲਈ। ਅੱਜ ਦਾ ਦਿਨ ਪੂਰੀ ਦੁਨੀਆ ਦੇ ਵਿੱਚ ਪ੍ਰੀਨਿਰਵਾਣ ਦਿਵਸ ਵਜੋਂ ਸਾਹਿਬ ਕਾਂਸ਼ੀ ਰਾਮ ਜੀ ਦਾ ਮਨਾਇਆ ਜਾ ਰਿਹਾ। ਔਰ ਅੱਜ ਦੀ ਦੁਨੀਆਦਾਰੀ ਦੇ ਵਿੱਚ ਸਾਰਿਆਂ ਦੇ ਕੋਲ ਫੋਨ ਆ। ਸਵੇਰੇ ਉੱਠਦੇ ਆ ਤਾਂ ਬੰਦਾ ਫੋਨ ਵੱਲ ਦੇਖਦਾ, ਜਦੋਂ ਸੌਂਦੇ ਆ ਤਾਂ ਬੰਦਾ ਫੋਨ ਦੇਖ ਕੇ ਸੌਂਦਾ। ਔਰ ਉਹਦੇ ਵਿੱਚ 100 ਦੇ ਵਿੱਚੋਂ 99% ਜਿਹੜੀ ਸੋਸ਼ਲ ਮੀਡੀਆ ਆ, ਉਹਦੇ ਵਿੱਚ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ, ਤਾਂ ਕਿ ਲੋਕ ਆਜ਼ਾਦ ਨਾ ਹੋ ਸਕਣ, ਤਾਂ ਕਿ ਲੋਕਾਂ ਨੂੰ ਹਿਸਟਰੀ ਨਾ ਪਤਾ ਲੱਗੇ, ਤਾਂ ਕਿ ਲੋਕਾਂ ਨੂੰ ਇਤਿਹਾਸ ਨਾ ਪਤਾ ਲੱਗੇ। ਜਿਹੜੇ ਸੱਚੇ ਪੱਤਰਕਾਰ ਆ, ਜਿਵੇਂ ਰਵੀਸ਼ ਕੁਮਾਰ ਆ, ਉੱਦਾਂ ਦੇ ਜਿਹੜੇ ਪੱਤਰਕਾਰ ਆ, ਮੈਂ ਹਮੇਸ਼ਾ ਹੀ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦਾ। ਪਰ ਉਹ ਪੱਤਰਕਾਰਾਂ ਦੀ ਮੈਂ ਗੱਲ ਕਰਦਾ ਜਿਹਨੂੰ ਸਾਹਿਬ ਕਾਂਸ਼ੀ ਰਾਮ ਜੀ ਨੇ ਮੂੰਹ ਤੋੜ ਜਵਾਬ ਦਿੱਤਾ। ਉੱਦਾਂ ਦੇ ਪੱਤਰਕਾਰ ਜਿਨ੍ਹਾਂ ਨੇ ਤੁਹਾਡੀ ਗੱਲ ਉਹ ਕਰਨੀ ਜਿਹਦੇ ਵਿੱਚ ਤੁਸੀਂ ਕਦੀ ਆਜ਼ਾਦ ਨਾ ਹੋ ਸਕੋ। ਤੇ ਇੱਕ ਸਮਾਂ ਸੀਗਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ, ਅੱਜ ਦੀ ਡੇਟ ਦੇ ਵਿੱਚ ਹਰੇਕ ਲੀਡਰ ਨੂੰ ਡਰ ਵਾ ਕਿ ਪੱਤਰਕਾਰ ਨੂੰ ਕਦੀ ਗਲਤ ਨਹੀਂ ਬੋਲਣਾ, ਉਹਨੇ ਸ਼ਾਮ ਨੂੰ ਮੇਰੀ ਫਾਈਲ ਖੋਲ੍ਹ ਕੇ ਪੈ ਜਾਣਾ। ਤੇ ਇੱਕੋ ਇੱਕ ਯੋਧਾ, ਇੱਕੋ ਇੱਕ ਲੀਡਰ ਹੋਇਆ ਸੱਚਾ ਸੁੱਚਾ, ਜਿਹਨੇ ਆਪਣਾ ਘਰ-ਬਾਰ ਨਹੀਂ ਬਣਾਇਆ, ਜਿਹਨੇ ਆਪਣੀ ਜ਼ਮੀਨ ਜਾਇਦਾਦ ਨਹੀਂ ਬਣਾਈ, ਜਿਹਨੇ ਆਪਣੇ ਬੈਂਕ ਬੈਲੈਂਸ ਨਹੀਂ ਬਣਾਏ, ਤਾਂ ਇੱਕ ਵੀ ਦਾਗ ਨਹੀਂ, ਉਹ ਆ ਨਾਮ ਰਹਿਬਰ ਸਾਹਿਬ ਕਾਂਸ਼ੀ ਰਾਮ।